ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਿਲਕੁਲ ਤਰਨਤਾਰਨ ਸਾਹਿਬ ਤੋਂ ਦੋਸਤੋ ਕੋਈ ਦੋ ਕਿਲੋਮੀਟਰ ਹੀ ਆ, ਬਿਲਕੁਲ ਵਿੱਚ ਹੀ ਪਿੰਡ ਜਿਹੜਾ ਦੋਸਤੋ ਆਨ ਰਲਦਾ ਸ਼ਹਿਰ, ਬਿਲਕੁਲ ਤਰਨਤਾਰਨ ਕਿਲੋਮੀਟਰ ਦੋ ਕਿਲੋਮੀਟਰ ਦੀ ਜਿਹੜੀ ਦੂਰੀ ਹੈਗੀ ਆ ਸਾਰੀ। ਵੀਰ ਨਿਸ਼ਾਨ ਸਿੰਘ ਦੇ ਕੋਲੇ ਆਏ ਆ ਦੋਸਤੋ, ਜਿੱਦਾਂ ਕਿ ਇਸ ਘਰੋਂ ਆਪਾਂ ਤੁਹਾਨੂੰ ਅਪਡੇਟ ਦੇ ਦਿੱਤੀ ਆ ਥੋੜੇ ਦਿਨਾਂ ਬਾਅਦ। ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ, ਠੀਕ ਆ ਜੀ। ਅੱਜ ਸਤਾਰਾਂ ਸਤੰਬਰ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਸਕਦੇ ਜੇ, ਕੋਈ ਸ਼ਾਮ ਦੇ ਤਿੰਨ ਵਜੇ ਦਾ ਸਮਾਂ ਹੈ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਤੁਹਾਨੂੰ ਦਿਖਾ ਦਾਂਗੇ, ਬਿਲਕੁਲ ਤਾਜ਼ੀਆਂ ਸੂਈਆਂ ਨੇ, ਨਾਲ ਬੱਚੇ ਪ੍ਰੋਪਰ ਹੋਣਗੇ ਦੋਸਤੋ। ਤੇ ਇੱਕ ਮੱਝ ਗੱਭਣ ਬਿਲਕੁਲ ਤਿਆਰ ਸੂਣ ਦੇ ਵਿੱਚ ਨੇੜ ਹੈਗਾ, ਕੁਝ ਦਿਨ ਬਾਕੀ ਸੂਣ ਦੇ ਵਿੱਚ। ਪੂਰੀ ਗੱਲਬਾਤ ਨਿਸ਼ਾਨ ਦੇ ਨਾਲ ਕਰ ਲਾਂਗੇ ਦੋਸਤੋ, ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਦੋਸਤੋ। ਜਿੰਨੀ ਇਨਫੋਰਮੇਸ਼ਨ ਦਿੱਤੀ ਹੁੰਦੀ ਹੈ, ਜਿੰਨੀ ਜਾਣਕਾਰੀ ਆ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ, ਉਹ ਪੂਰੀ ਵੀਡੀਓ ਦੇ ਵਿੱਚ ਆਪਾਂ ਕਵਰ ਕਰ ਦਈਦੀ ਆ। ਇਸ ਕਰਕੇ ਵੀਡੀਓ ਨੂੰ ਤਸੱਲੀ ਨਾਲ ਦੇਖ ਲਿਆ ਕਰੋ, ਇੱਕ ਵਾਰੀ ਦੋ ਵਾਰੀ ਤਸੱਲੀ ਨਾਲ ਦੇਖ ਲਿਆ ਕਰੋ, ਉਸ ਤੋਂ ਬਾਅਦ ਤੁਸੀਂ ਓਨਰ ਮਾਲਕ ਦੇ ਨਾਲ ਕੰਟੈਕਟ ਕਰ ਲਿਆ ਕਰੋ। ਆਓ ਕਰਦੇ ਹਾਂ ਗੱਲਬਾਤ ਵੀਰ ਨਿਸ਼ਾਨ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਨਿਸ਼ਾਨ ਸਿੰਘ, ਕੀ ਹਾਲ ਨੇ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਅੱਜ ਹੈਪੀ ਹੈਪੀ ਹੈ? ਅੱਜ ਮੌਸਮ ਵੀ ਠੰਡਾ ਤੇ ਨਿਸ਼ਾਨ ਪਈ ਤਾਂ ਔਰ ਆਲਵੇਜ਼ ਹੀ ਠੰਡਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ। ਹਾਂਜੀ
ਤੇ ਨਿਸ਼ਾਨ ਵੀਰ, ਅੱਜ ਪਸ਼ੂ ਚਾਰ ਵਿਕਾਊਗਾ?
ਹਾਂਜੀ, ਚਾਰ ਕਾਊ, ਇੱਕ ਮੱਝ ਵੀਰ ਜੀ ਤੇ ਤਿੰਨ ਗਾਵਾਂ ਵੀਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਗਾਵਾਂ ਤਾਂ ਮਿਲ ਕੇ ਦੱਸਦਾ ਪੂਰੇ ਤਿੰਨੇ ਬਿਲਕੁਲ ਸੂਈਆਂ ਸੂਈਆਂ ਤਾਜ਼ੀਆਂ, ਠੀਕ ਹੈ।
ਆ ਤਿੰਨੇ ਸੂਈਆਂ, ਹਾਂਜੀ, ਤੇ ਹਫਤਾ ਖੜਦੀ ਮੱਝ ਸੂਣ ਚ।
ਆ ਜਾਓ ਫਿਰ ਨਾਲ ਦੀ ਨਾਲ ਕਰੀਏ ਸਟਾਰਟ।
ਹਾਂਜੀ ਹਾਂਜੀ।
ਕੋਈ ਗੱਲਬਾਤ ਸੁਣਾ ਦਿਓ ਹੋਰ ਕੋਈ।
ਗੱਲਬਾਤ ਇਦਾਂ ਵਧੀਆ, ਮੌਸਮ ਵਧੀਆ, ਠੀਕ ਠਾਕ ਆ ਤੇ।
ਅੱਛਾ, ਲੈਂਟਰ ਲੂੰਟਰ ਫਿਰ ਖੋਲਦਾ ਕੋਠੀ ਦਾ?
ਹਾਂਜੀ ਹਾਂਜੀ, ਖੋਲਤਾ ਲੈਂਟਰ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਆ ਜਾਓ ਦੋਸਤੋ।
ਠੰਡੀ ਸੀਲ ਆ ਮੱਝ, ਕੋਈ ਗੱਲਬਾਤ ਨਹੀਂ ਆ।
ਲਓ ਜੀ, ਪਹਿਲੇ ਨੰਬਰ ਤੋਂ ਦੋਸਤੋ ਆ ਮੱਝ ਤੁਹਾਨੂੰ ਦਿਖਾ ਦਿੰਨੇ ਆ।
ਚਲੋ
ਤੇ ਨਿਸ਼ਾਨ, ਸੂਆ ਕਿੰਨਵਾਂ ਸੂਵੇਗੀ?
ਸੂਆ ਵੀਰ ਜੀ ਤੀਜਾ ਸੂਣ ਜਾਂਦੀ ਆ।
ਆ ਤੀਜਾ ਸੂਆ ਸੂਵੇਗੀ, ਠੀਕ ਹੈ ਜੀ। ਤੇ ਦਿਨ ਲੈ ਜੂ ਹਫਤਾ?
ਹਾਂਜੀ, ਹਫਤਾ ਰਮਾਨ ਨਾਲ ਲੈਣਾ ਵੀਰ ਜੀ ਅਜੇ।
ਹਫਤਾ ਖੰਡ ਹੈ ਜੇ ਦੋਸਤੋ ਸਮਾਂ ਲੈ ਜੂ। ਬਾਕੀ ਆ ਫੇਸ ਕੁਆਲਿਟੀ ਦੇਖੋ ਇੱਕ ਵਾਰੀ, ਸਿੰਗਾਂ ਦੀ ਬਣਤਰ, ਮੂੰਹ ਮੱਥਾ ਆਹ ਦੇਖੋ ਜੀ, ਠੀਕ ਹੈ। ਤੇ ਆਹ ਥਣ ਤੁਹਾਨੂੰ ਆਪਾਂ ਉਲਟ ਬਹਿਣੀ ਵਾਲੇ ਪਾਸਿਓਂ ਦਿਖਾ ਦਿੰਨੇ ਆ। ਹਜੇ ਇੱਕ ਹਫਤਾ ਬਾਕੀ ਹੈ। ਬਾਕੀ ਥਣ ਥੁਣ ਦੀ ਵੰਡ ਵੇਖੋ ਦੋਸਤੋ, ਕਾਫੀ ਸੋਹਣੀ ਥਣਾਂ ਦੀ ਵੰਡ ਆ।
ਹਾਂਜੀ,
ਤੇ ਬਾਕੀ ਵਧੀਆ ਤਪਾਈ ਤਪੂਈ ਚੰਗੀ ਪੋਲੀ ਆ।
ਵਧੀਆ ਜੀ, ਇੱਕ ਨੰਬਰ ਵੀਰ ਜੀ, ਹੁਣੇ ਆਪਾਂ ਕਰਾ ਕੇ ਵਿਖਾ ਦਿੰਦੇ ਤੁਹਾਨੂੰ।
ਲਓ ਜੀ, ਠੀਕ ਆ।
ਹਾਂਜੀ।
ਨਿਸ਼ਾਨ ਵੀਰ ਖੋਲ ਲਓ, ਠੀਕ ਆ। ਤੇ ਹਾਈਟ ਜਿਹੜੀ ਦੋਸਤੋ ਮੀਡੀਅਮ ਹਾਈਟ ਆ, ਪਰ ਜਿੱਡੀ ਵੀ ਹੈਗੀ ਆ ਬਾਡੀ ਬਣਤਰ ਦੀ ਬਹੁਤ ਵਧੀਆ ਆ, ਰਾਜੀ ਆ, ਠੀਕ ਆ ਜੀ। ਵਜਨ ਲੋਡ ਵਾਲੀ ਆ ਪੂਰੀ। ਬਾਕੀ ਤਿੱਪਣ ਇੱਕ ਨੰਬਰ ਆ। ਫਿਰ ਵੀ ਦੋਸਤੋ ਆਪਾਂ ਤੁਹਾਨੂੰ ਜਿੰਨਾ ਵੀ ਹੋ ਸਕਦਾ ਹੋਇਆ, ਵੀਰ ਨਿਸ਼ਾਨ ਵੀ ਕਹਿੰਦਾ ਵੀ ਆਪਾਂ ਤੁਹਾਨੂੰ ਤਿੱਪ ਕੇ ਜਿਹੜੀ ਆ ਤਸੱਲੀ ਨਾਲ ਦਿਖਾ ਦਾਂਗੇ। ਦੋਸਤੋ ਇਹ ਕ੍ਰਾਈਟੇਰੀਆ ਤਾਂ ਪੂਰਾ ਕੀਤਾ ਜਾਂਦਾ ਮੌਕੇ ਤੇ ਵੀ, ਹੋ ਸਕਦਾ ਵੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ, ਪਰ ਮੇਰੀ ਜਿਹੜੀ ਆ ਪਹਿਲ ਹੁੰਦੀ ਆ, ਹਰ ਥਾਂ ਤੋਂ ਅਪੀਲ ਵੀ ਹੁੰਦੀ ਹੈ, ਇੱਕ ਰਿਕੁਐਸਟ ਹੁੰਦੀ ਹੈ, ਠੀਕ ਹੈ ਜੀ।
ਇਹਨੂੰ ਮਾੜਾ ਗਾਂਹ ਵੀ ਲਾ ਲਿਓ।
ਵੱਡੇ ਛੋਟੇ ਬਾਈ ਮੰਨਣ ਭਾਵੇਂ ਮੰਨਣ ਤੇ ਤੁਸੀਂ ਸਮਝ ਲਿਓ ਵੀ ਆਪਦੀ ਤਸੱਲੀ ਹੈ ਜਿਹੜੀ ਆ ਚੁਆਈ ਕਰਕੇ ਜ਼ਰੂਰ ਕਰਿਆ ਕਰੋ, ਟਿੱਪ ਕੇ ਤਸੱਲੀ ਕਰ ਲਿਆ ਕਰੋ, ਠੀਕ ਆ।
ਇੱਥੇ ਇੱਥੇ ਫੜ ਹੋ ਜਾ।
ਤੇ ਕੋਈ ਗੱਲ ਨਹੀਂ, ਅੱਗੋਂ ਮਾੜਾ ਜਿਹਾ ਰੱਖੋ ਦਾਬਾ ਜਿਹਾ।
ਆਹ ਦੇਖੋ ਜੀ ਅਗਲੇ ਥਣ ਨੂੰ, ਆਹ ਦੋਸਤੋ ਅਗਲਾ ਥਣ ਤਿੱਪਣਾ ਉਲਟ ਬਹਿਣੀ ਵਾਲਾ ਜਿਹੜਾ ਬਿਲਕੁਲ ਅਗਲਾ ਥਣ ਹੈਗਾ, ਠੀਕ ਹੈ ਜੀ। ਦੋਵੇਂ ਅਗਲੇ ਥਣ ਤਿੱਪਣ, ਆਹ ਮਗਰਲੇ ਥਣ ਤੁਸੀਂ ਕਰੋ ਚੈੱਕ ਜੀ।
ਫੜ
ਆਹ ਦੇਖੋ ਜੀ, ਠੀਕ ਹੈ ਜੀ।
ਖਲੋ ਜਾ, ਮਾੜਾ ਖਿੱਚ ਕੇ ਰੱਖਣਾ, ਖਿੱਚ ਕੇ ਭਾਈ
ਤੇ ਵੇਖਿਆ ਜੀ, ਕੋਈ ਗੱਲ ਨਹੀਂ, ਕੋਈ ਮਾੜਾ ਖਿੱਚ ਕੇ ਥੋੜਾ, ਹਾਂ ਠੀਕ ਹੈ।
ਆ ਜਾ ਜੀ
ਬਾਕੀ ਇੱਕ ਜਿਹੜਾ ਉਲਟ ਬਹਿਣੀ ਵਾਲਾ ਦੋਸਤੋ ਮਗਰਲਾ ਥਣ ਉਹ ਰਹਿ ਗਿਆ ਸੀਗਾ। ਆਹ
ਇੱਧਰ। ਓਏ ਖਲੋ ਜਾ।
ਆਹ ਲਓ ਜੀ, ਲਓ ਜੀ, ਇੱਕੋ ਜਿਹਾ ਨੀਰਾ ਦੋਸਤੋ। ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਵੀ ਪੋਲੀ ਬਰਾਬਰ ਚਵਾਈ ਬਿਲਕੁਲ ਪੋਲੀ ਹੋਊਗੀ ਹੈ।
ਹਾਂਜੀ ਪੋਲੀ ਵੀਰ ਜੀ।
ਲਓ ਵੀ, ਠੀਕ ਆ।
ਹਾਂਜੀ ਛੱਡ
ਤੇ ਬਾਕੀ ਇਸੇ ਤਰ੍ਹਾਂ ਤੁਸੀਂ ਵੀ ਪਰਫਾਰਮ ਕਰ ਸਕਦੇ ਹੋ ਦੋਸਤੋ, ਤਸੱਲੀ ਆ ਤਿੱਪ ਕੇ ਮੈਂ ਵਾਰ-ਵਾਰ ਕਹਿੰਦਾ ਹੋਣਾ ਵੀ ਇੱਕ ਦੀ ਧਾਰ ਮਾਰ ਕੇ ਨਹੀਂ, ਥੋੜਾ ਬਹੁਤ ਆਪਦਾ ਭਰਾ ਕੇ ਤਸੱਲੀ ਕਰ ਸਕਦੇ ਜੇ ਪਸ਼ੂ ਦੀ, ਠੀਕ ਆ। ਤੇ ਆਹ ਮੱਝ ਵੀਰ ਨਿਸ਼ਾਨ ਦੇ ਕੋਲ, ਠੀਕ ਆ ਜੀ। ਸੂਆ ਤੀਜਾ ਸੂਣਾ, ਠੀਕ ਆ। ਰੇਟ ਪੜਤਾ ਪੁੱਛਦੇ ਆ ਬਾਈ ਨਿਸ਼ਾਨ, ਕੀ ਮੁੱਲ ਵੀਰ ਕੀ ਰਹੂਗਾ ਇਹਦਾ ਫਿਰ?
ਮੁੱਲ ਵੀਰ ਜੀ ਸੱਤਰ ਹਜ਼ਾਰ ਇਹਦਾ।
ਸੱਤਰ ਜੀ, ਠੀਕ ਆ ਜੀ।
ਹਾਂਜੀ ਦੋ ਹਜ਼ਾਰ ਮਾਨਤਾਨ ਕਰ ਦਾਂਗੇ ਵਿੱਚ, ਅਠਾਹਠ ਹਜ਼ਾਰ ਦੀ ਹਾਂ ਨਾ ਜੋ।
ਅਠਾਹਠ ਦੀ, ਅਠਾਹਠ ਦੀ ਫਿਰ ਹੱਸ ਕੇ ਵਿਖਾ ਦਿਓ ਪੂਰਾ।
ਹਾਂਜੀ
ਅਠਾਹਠ ਹਜ਼ਾਰ ਦੀ ਵੀਰ ਕਹਿੰਦਾ ਵੀ ਹਾਂ ਨਾ ਲੈ ਦੇ ਜਿਹੜਾ ਦੋਸਤੋ ਅਠਾਹਠ ਹਜ਼ਾਰ ਆ, ਠੀਕ ਆ। ਤੇ
ਜਿੱਥੋਂ ਲਈ ਉਹ ਆਂਦੇ ਗਿਆਰਾਂ ਬਾਰਾਂ ਕਿਲੋ ਦੁੱਧ ਐ ਰਮਾਨ ਨਾਲ ਚਵਾਈ ਕਰਨ ਦਈ ਆ, ਕਿਸੇ ਦੇ ਘਰੋਂ ਹੀ ਲਈ, ਆਪਾਂ ਵਪਾਰੀ ਵੀਰ ਤੋਂ ਨਹੀਂ ਲਈ, ਉਹਨਾਂ ਗਰੰਟੀ ਦਿੱਤੀ ਆਪਾਂ ਨੂੰ, ਕੋਈ ਗੱਲ ਨਹੀਂ, ਭਾਰ ਦੀ ਪਿੱਛੇ ਦੀ ਆਪਣੇ ਸਾਰੀ ਗਰੰਟੀ ਥਣਾ ਦੀ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਬਾਈ। ਆਹ ਬਿਲਕੁਲ ਬਿਲਕੁਲ।
ਹਾਂਜੀ ਤੇ ਕੋਈ ਨਹੀਂ ਆਪਾਂ ਜੇ ਨਾ ਵੀ ਵਿਕੂ ਕੋਈ ਨਹੀਂ ਸੂ ਕੇ ਦੇ ਦਾਂਗੇ, ਕੋਈ ਗੱਲ ਨਹੀਂ, ਦੁੱਧ ਤੇ ਕਰਕੇ ਵੇਚ ਦਾਂਗੇ।
ਨਹੀਂ ਜੀ, ਉਹ ਤਾਂ ਵੇਖੋ ਜੀ ਚੰਗੇ ਪਸ਼ੂ ਦਾ ਭਾਵੇਂ ਕੋਈ ਅੱਜ ਗੱਭਣ ਲੈ ਜੇ ਚਾਹੇ ਸੋਇਆ ਸਵਾਇਆ ਲੈ ਜੇ, ਇਹ ਇੱਕ ਗੱਲ ਹੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਤਸੱਲੀ ਵਾਲਾ ਪਸ਼ੂ ਦੋਸਤੋ ਜਿਸ ਥਾਂ ਤੋਂ ਜਿਸ ਘਰ ਤੋਂ ਵੀ ਤੁਹਾਨੂੰ ਮਿਲਦਾ ਜ਼ਰੂਰ ਖਰੀਦਿਆ ਕਰੋ, ਤਸੱਲੀ ਪਹਿਲਾਂ ਕਰਿਆ ਕਰੋ, ਉਸ ਤੋਂ ਬਾਅਦ ਖਰੀਦਿਆ ਕਰੋ। ਬਾਕੀ ਥਣ ਦੇ ਵੀ ਦੀ ਬਹੁਤ ਵਧੀਆ ਦੁੱਧ ਵਾਲੀ ਮੱਝ ਆ, ਕੋਈ ਪੰਜਾਂ ਸੱਤਾਂ ਦਿਨਾਂ ਵਿੱਚ ਪੂਰਾ ਜਿਹੜਾ ਦੋਸਤੋ ਹਵਾਨਾ ਆਪਾਂ ਕਹਿ ਲੈਣਾ ਵੀ ਇੱਕ ਐਚ ਐਫ ਵੈੜ ਵਾਂਗੂ ਲੇਵਾ ਆਰਡਰ ਬਣਾ ਲੂਗੀ, ਠੀਕ ਆ। ਤੇ ਆਹ ਮੱਝ ਆ ਪਹਿਲੇ ਨੰਬਰ ਵਾਲੀ, ਠੀਕ ਆ। ਜ਼ਰੂਰ ਤੁਸੀਂ ਵਿਚਾਰ ਕਰਿਓ, ਚੰਗੀ ਆ ਮੱਝ ਘਰੇ ਰੱਖਣ ਵਾਸਤੇ।
ਕਈ ਇੱਥੇ ਵੀਰ ਆਉਂਦੇ ਆਂਦੇ ਤੂੰ ਇਹ ਝੂਠ ਨਹੀਂ ਬੋਲਦਾ, ਮਤਲਬ ਦੁੱਧ 'ਚ ਮਤਲਬ ਇੰਨਾ ਹੁੰਦਾ ਵਾ, ਮੈਂ ਤੇ ਇੱਥੇ ਗਰੰਟੀ ਨਾਲ ਨਾ ਮੇਰੇ ਨਾਲ ਭਾਵੇਂ ਸ਼ਰਤ ਲਾ ਕੇ ਚੋਲਾ, ਮੈਂ ਜਿੰਨਾ ਦੁੱਧ ਦੱਸਦਾ ਉਨਾ ਹੀ ਚਵਾਊਂਗਾ।
ਅੱਛਾ
ਕਈ ਪਿੰਡ ਦੇ ਵੀਰ ਮੇਰੇ ਵੀਡੀਓ ਵੇਂਦੇ ਆਂਦੇ ਜਿੰਨਾ ਤੂੰ ਦੁੱਧ ਦੱਸਦਾ ਨਾ ਇੰਨਾ ਹੁੰਦਾ ਵਾ, ਮੈਂ ਕਿਹਾ ਮੇਰੇ ਨਾਲ ਇੱਥੇ ਗਰੰਟੀ ਨਾਲ ਚੋਲੋ ਜਿੰਨਾ ਮਰਜ਼ੀ ਆਣ ਕੇ।
ਹਾਂ, ਅੱਛਾ, ਉਹ ਆਂਦੇ ਵੀ ਝੂਠ ਬੋ ਅੱਛਾ ਝੂਠ ਬੋਲਦਾ, ਠੀਕ ਹੈ।
ਇਹ ਝੂਠ ਬੋਲਦਾ ਮਤਲਬ ਆ ਝੂਠ ਬੋਲਦਾ ਵਾ, ਦੁੱਧ ਇੰਨਾ ਹੁੰਦਾ ਵੀ ਹੈਗਾ ਵਾ।
ਹਾਂ ਨਹੀਂ, ਜਦੋਂ ਵੇਖੋ ਜੀ ਆਪਾਂ ਘਰੇ ਕਹਿ ਦਿੰਦੇ ਵੀ ਤਸੱਲੀ ਕਰੋ, ਇੱਥੇ ਆਣ ਕੇ ਦੋ ਟਾਈਮ ਆਪਦਾ ਕੋਈ ਦੂਰੋਂ ਨੇੜਿਓਂ ਉਹਦਾ ਖੇਚਲ ਆਪ ਨੂੰ ਕਰ।
ਹਾਂਜੀ ਹਾਂਜੀ ਮੇਰੇ ਲਈ ਮੈਂ ਆਪਾਂ ਨੂੰ ਨੀ ਕੋਈ ਚੱਕਰ, ਕਈ ਤੁਹਾਨੂੰ ਪਤਾ ਇੱਕ ਇੱਕ ਦੋ ਟਾਈਮ ਚਵਾ ਕੇ ਤੇ ਪਰਾਂ ਕਰਦੇ, ਆਪਾਂ ਨੂੰ ਨੀ ਕੋਈ ਚੱਕਰ, ਤਿੰਨ ਟਾਈਮ ਚੋਲੇ ਚਾਰ ਟਾਈਮ ਚੋਲੇ ਆਪਣੀ ਤਸੱਲੀ ਕਰਕੇ ਪੂਰੀ ਖੜੇ।
ਬਿਲਕੁਲ।
ਹਾਂਜੀ
ਬਾਕੀ ਦੁੱਧ ਦਾ ਜਿਹੜਾ ਦੋਸਤੋ ਜ਼ਿਆਦਾ ਹੇਰ ਫੇਰ ਨਹੀਂ ਹੁੰਦਾ ਗਾ, ਵੈਸੇ ਵਪਾਰ ਦੀ ਲਾਈਨ ਦੇ ਵਿੱਚ ਕੀਤਾ ਜਾਂਦਾ ਵੀ ਜੇ ਕੋਈ ਕਿੱਲੋ ਖੰਡ ਦਾ ਇੱਧਰ ਉੱਧਰ, ਪਰ ਬਾਈ ਨਿਸ਼ਾਨ ਤੋਂ ਉਹ ਵੀ ਉਮੀਦ ਨਹੀਂ ਹੈਗੀ ਗੀ। ਜੋ ਦੱਸਿਆ ਜਾਊਗਾ ਦੋਸਤੋ ਕੋਈ ਅੱਧਾ ਕਿੱਲੋ ਕੋਈ ਪਾਈਆ ਖੰਡ ਘੱਟ ਕੇ ਦੱਸਿਆ ਜਾਊਗਾ, ਠੀਕ ਹੈ ਜੀ, ਘੱਟ ਦੱਸਿਆ ਜਾਊਗਾ, ਤੁਸੀਂ ਆਪਦਾ ਵੱਧ ਚੋਇਓ ਫੇਰ ਤਸੱਲੀ ਹੁੰਦੀ ਹੈ। ਇਸ ਤੋਂ ਬਾਅਦ ਨਿਸ਼ਾਨ ਆਪਣੇ ਕੋਲ ਅਗਲੇ ਬੰਨੇ ਆ ਵਹਿੜ ਆ ਗਈ ਹੈ।
ਇਹ ਤੀਜਾ ਸੂਆ ਸੂਈ ਵੀਰ ਜੀ ਵੈੜ, ਮਗਰ ਵੱਛਾ ਵਾ, ਚੌਂ ਦਿਨਾਂ ਸੂਈ ਨਾੜੂ ਨਾਲ ਬੱਚੇ ਦੇ।
ਕਿੰਨੇ ਕੁ ਦਿਨ? ਚਾਰ ਦਿਨ ਹੋ ਗਿਆ ਦੋਸਤੋ। ਦੂਜੇ ਨੰਬਰ ਤੇ ਤੁਹਾਨੂੰ ਜਿਹੜਾ ਐਨੀਮਲ ਆਪਾਂ ਦਿਖਾ ਰਹੇ ਹਾਂ, ਮਗਰ ਬੱਚਾ ਨਾੜੂ ਬੱਚੇ ਦੇ ਨਾਲ, ਠੀਕ ਹੈ ਜੀ, ਚਾਰ ਦਿਨ ਦਾ ਸੂਆ।
ਹਾਂਜੀ ਆ ਹਾਂਜੀ ਜਿੱਥੋਂ ਲਈ ਉਹ ਨਿਰਾ ਹੀ ਚਾਰ ਹੀ ਪਾਉਂਦੇ ਰਹੇ ਆ, ਕੱਲ ਲਿਆਂਦੀ ਆਪਾਂ।
ਤੇ ਅੱਛਾ ਹੂੰ ਅੱਛਾ, ਤੇ ਹੈ ਸੂਆ ਦੂਜਾ ਜੀ, ਤੀਜੇ ਸੂਬੇ, ਠੀਕ ਆ।
ਹਾਂਜੀ ਤੇ ਇਹਨੇ ਹਾਂ ਤੀਜਾ ਤੀਜਾ ਹਾਂਜੀ ਤੇਰਾਂ ਚੌਦਾਂ ਕਿਲੋ ਦੇ ਥੱਲੇ ਦੁੱਧ ਖੁੱਲਾ ਵਾ।
ਅੱਛਾ ਜੀ,
ਹਾਂਜੀ ਜਿਹਦੇ ਘਰ ਵਾਲਿਆਂ ਤੋਂ ਲਏ ਉਹ ਆਂਦੇ ਵੀਹ ਤੋਂ ਬਾਹਰ ਚੱਲਦੀ ਆ, ਆਪਾਂ ਜਿੰਨੇ ਦਿਨ ਰਹੀ ਆਪਾਂ ਚਵਾ ਕੇ ਦੇਵਾਂਗੇ, ਜਿੰਨੇ ਡੰਗ ਵੀ, ਜਿਵੇਂ ਜਿਵੇਂ ਵਾਧੀ ਗਈ।
ਠੀਕ ਹੈ ਜੀ।
ਹਾਂਜੀ, ਚਵਾਈ ਭਾਜੀ ਇੱਕ ਨੰਬਰ ਆ, ਠੰਡੀ ਸੀਲ ਆ, ਕੋਈ ਗੱਲਬਾਤ ਨਹੀਂ ਆ।
ਤੇ ਬਾਕੀ ਚਵਾਈ ਚ ਵੀ ਹੈ ਵਧੀਆ। ਠੀਕ ਹੈ ਜੀ। ਲਓ ਜੀ।
ਆਪਾਂ ਧਾਰਾਂ ਵੀ ਮਾਰ ਕੇ ਵਿਖਾ ਦਿੰਦੇ ਇਹਦੀਆਂ।
ਠੀਕ ਹੈ ਜੀ, ਆਹ ਦੇਖੋ, ਆਹ ਅਗਲੇ ਥਣਾਂ ਦੀ ਵੇਖ ਸਕਦੇ ਜੀ ਚਵਾਈ, ਠੀਕ ਹੈ। ਆਹ ਦੇਖੋ ਜੀ, ਠੀਕ ਹੈ।
ਚਵਾ ਇੱਕ ਨੰਬਰ ਵੀਰ ਜੀ ਇਹਦਾ।
ਬਾਕੀ ਚਵਾ ਇੱਕ ਨੰਬਰ ਆ, ਤਸੱਲੀ ਤੁਸੀਂ ਵੀ ਕਰ ਲਿਓ ਚਵਾਈ ਤੇ ਆ ਬਿਲਕੁਲ ਵੈੜ। ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ ਜੀ। ਇੰਨੀ ਜਿਹੜੀ ਆ ਦੋਸਤੋ ਕ੍ਰਾਈਟੇਰੀਆ ਇਹਨਾਂ ਦਾ ਤੁਹਾਨੂੰ ਜ਼ਰੂਰ ਪੂਰਾ ਕਰਨਾ ਚਾਹੀਦਾ, ਠੀਕ ਆ। ਵੈਸੇ ਕੋਈ ਵੀਰ ਇਹਨਾਂ ਕਰਦਾ ਨਹੀਂਗਾ, ਬਹੁਤੇ ਵੀਰ ਵਿਸ਼ਵਾਸ ਕਰਦੇ ਵੀ ਆਨਲਾਈਨ ਸੌਦਾ ਕਰਨ ਦੇ ਵਿੱਚ। ਆਨਲਾਈਨ ਵੀ ਤੁਸੀਂ ਕਰ ਸਕਦੇ ਜੇ, ਪੰਜੇ ਉਂਗਲਾਂ ਬਰਾਬਰ ਨਹੀਂ। ਕਈ ਥਾਵਾਂ ਤੇ ਦੋਸਤੋ ਜਿੰਨਾ ਦੱਸਿਆ ਜਾਂਦਾ ਉਹ ਪ੍ਰੋਪਰ ਨਿਕਲਦਾ ਵੀ ਹੈਗਾ, ਠੀਕ ਹੈ ਜੀ। ਤੇ ਉਹ ਕਿਹਾ ਵੀ ਜਾਂਦਾ ਵੀ ਪੰਜੇ ਉਂਗਲਾਂ ਬਰਾਬਰ ਨਹੀਂ ਗੀਆਂ। ਵੈਸੇ ਇਸੇ ਕਰਕੇ ਆ ਵੀ ਹਰ ਕੋਈ ਬੰਦਾ ਇੱਕ ਨਾਲ ਦੂਜਾ ਨਹੀਂ ਮੇਲ ਖਾਂਦਾ ਗਾ। ਇਸ ਕਰਕੇ ਵੀ ਜੋ ਕਈਆਂ ਵੱਲੋਂ ਦੱਸਿਆ ਜਾਂਦਾ ਉਹ ਗੜਬੜ ਹੁੰਦੀ ਹੈ, ਪਰ ਕਈ ਵੀਰਾਂ ਵੱਲੋਂ ਜੋ ਦੱਸਿਆ ਜਾਂਦਾ, ਠੀਕ ਹੈ, ਵਿਸ਼ਵਾਸ ਦੇ ਨਾਂ 'ਤੇ ਆਪਾਂ ਕਹਿੰਦੇ ਵੀ ਦੁਨੀਆ ਕਾਇਮ ਆ, ਵੀ ਉਹ ਗੱਲਬਾਤ ਆ, ਠੀਕ ਆ। ਸੋ ਇਹਦੇ ਥੱਲੇ ਦੋਸਤੋ ਹੁਣ ਤੇਰਾਂ ਤੇਰਾਂ ਚੌਦਾਂ, ਹੁਣ ਤੇਰਾਂ ਚੌਦਾਂ ਹਾਜ਼ਰ ਹੈਗਾ ਜੀ।
ਹਾਂਜੀ ਹਾਂਜੀ, ਹਾਜ਼ਰ ਹੈਗਾ ਭਾਜੀ ਖੁੱਲਾ ਦੁੱਧ।
ਠੀਕ ਹੈ ਜੀ। ਲਓ ਜੀ, ਠੀਕ ਆ। ਸੋ ਅਡਰ ਕੁਆਲਿਟੀ ਚੰਗੀ ਹੈ ਬੈੜ ਦੀ, ਹਜੇ ਬਿਲਕੁਲ ਦੁੱਧੋਂ ਚੱਲਣਾ, ਹਜੇ ਤਾਂ ਦਿਨ ਵੀ ਸਾਰੇ ਚਾਰ ਕੀ ਹੋਏ ਆ, ਠੀਕ ਹੈ। ਤੇ ਆਹ ਵੇਖ ਸਕਦੇ ਹੋ ਥਣ ਤੁਹਾਨੂੰ, ਠੀਕ ਆ। ਨਿਸ਼ਾਨ ਕੀ ਮੁੱਲ ਕਰੇਗਾ ਬਈ ਇਹਦਾ?
ਮੁੱਲ ਵੀਰ ਜੀ ਅਠਤਾਲੀ ਹਜ਼ਾਰ ਇਹਦਾ।
ਅੜਤਾਲੀ ਹਜ਼ਾਰ ਲੈਣ ਦੇਣ ਵਾਲਾ ਹੈ।
ਹਾਂਜੀ, ਬਾਕੀ ਕੋਈ ਨਹੀਂ, ਛੋਟ ਛੱਪਾ ਕਰ ਦਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ, ਪਿਛਲੀ ਵਾਰ ਆਪਾਂ ਵੀਡੀਓ ਹੌਲੇ ਭਾਅ ਦੀਆਂ ਪਾਈਆਂ ਸੀ ਆਪਾਂ, ਤੇ ਕਿ ਜਿੰਨਾ ਮੁੱਲ ਮੰਗਿਆ, ਕਿਸੇ ਦਾ ਅਠਾਈ ਮੰਗਿਆ, ਪੰਜੀ ਮੰਗਿਆ, ਉਹਨਾਂ ਦੇ ਕਈ ਅੱਧ ਲਾਉਂਦੇ ਸੀ।
ਲਓ ਜੀ। ਹਾਂ
ਤੇ ਆਪਾਂ ਨੂੰ ਮੈਂ ਤੇ ਉਹਨਾਂ ਵੀਰਾਂ ਨੂੰ ਆਹੁੰਦਾ ਹੁੰਦਾ ਜਿਹੜੇ ਮੈਨੂੰ ਇੰਨਾ ਅੱਧ ਦਿੰਦੇ ਤੇ ਮੈਂ ਵੀ ਲਿਆ ਸਕਦਾ ਤੁਹਾਡੇ ਤੋਂ, ਮੈਨੂੰ ਦੱਸੋ ਜਿੰਨੇ ਡੰਗਰ ਮਿਲਦੇ ਆ।
ਹਾਂ ਬਿਲਕੁਲ।
ਹਾਂਜੀ, ਆਪਾਂ ਕਹਾਂਗੇ ਗਰੰਟੀ ਨਾਲ ਡੰਗਰ ਦਿੰਦੇ ਆਪਾਂ, ਕੋਈ ਇਹ ਨਹੀਂ ਆਪਾਂ ਜ਼ਿਆਦੀ ਕਾਹਲੀ ਆਪਾਂ ਨੂੰ ਪਸ਼ੂ ਵੇਚਣ ਦੀ, ਬਸ ਜੋ ਆਪਾਂ ਦੱਸਦੇ ਵੀਰ ਜੀ ਉਹੀ ਨਿਕਲੂਗਾ।
ਦੇਖੋ ਜੀ, ਉਹ ਤਾਂ ਚਲੋ ਬਿਲਕੁਲ ਬਿਲਕੁਲ। ਨਹੀਂ ਜੀ, ਜਿਹੋ ਜਿਹੀ ਚੀਜ਼ ਉਹੋ ਜਿਹਾ ਮੁੱਲ ਭਰਨਾ ਪੈਂਦਾ, ਠੀਕ ਆ।
ਹਾਂਜੀ,
ਤੇ ਆਹ ਬਿਲਕੁਲ ਦੋਸਤੋ ਬਿਲਕੁਲ ਤਾਜ਼ੀ ਸੂਈ ਤੁਹਾਡੇ ਸਾਹਮਣੇ ਵਹਿੜ ਆ, ਠੀਕ ਆ। ਤਸੱਲੀ ਤੁਸੀਂ ਕਰ ਲਿਓ ਚੁਬਾਈ ਕਰਕੇ, ਇੱਕੋ ਜਿਹਾ ਇੱਕ ਸਾਰ ਬਿਲਕੁਲ ਲੇਵਾ, ਠੀਕ ਆ।
ਇੱਧਰ ਥੋੜੀ ਜਿਹੀ ਮਾੜੀ ਜਿਹੀ ਭਾਲ ਹੈਗੀ ਇੱਧਰ।
ਇੱਕ ਸਾਈਡ ਤੇ ਵੀਰਾਂ ਦਾ ਵੀ ਥੋੜੀ ਦਰਮਿਆਨੀ ਜੀ ਜਿਹੜੀ ਭਾਲ ਆ ਉਲਟ ਬਹਿਣੀ ਵਾਲੇ ਪਾਸੇ, ਠੀਕ ਆ। ਕੋਈ ਤਿੰਨ ਚਾਰ ਦਿਨ ਹੋਏ ਜੇ ਸੂਈ ਨੂੰ, ਉਹ ਵੀ ਉਤਰ ਜੂਗੀ, ਠੀਕ ਆ। ਤੇ ਇਸ ਤੋਂ ਬਾਅਦ ਅਗਲੀ ਵਹਿੜ ਆ ਗਈ ਆਪਣੇ ਕੋਲ ਦੂਜੇ ਸੂਬੇ, ਠੀਕ ਹੈ ਜੀ।
ਇਹ ਦੂਜਾ ਸੂਆ ਸੂਈ ਵੀਰ ਜੀ। ਹਾਂਜੀ, ਨੌ ਤਰੀਕ ਦੀ ਸੂਈ ਏ। ਹਾਂਜੀ, ਇਹ ਪਿਛਲੀ ਵੀਡੀਓ 'ਚ ਆਪਾਂ ਪਾਈ ਸੀ, ਨੌ ਦਸ ਕਿਲੋ ਦੇ ਥੱਲੇ ਬੋਲਾ ਸੀ, ਥੋੜਾ ਜਿਹਾ ਬੁਖਾਰ ਹੋਣ ਕਰਕੇ ਵੀਰਾਂ ਦੇ ਫੋਨ ਆਉਂਦੇ ਰਹੇ, ਮੈਂ ਪਰ ਦਿੱਤੀ ਨਹੀਂ ਵੀਰ ਜੀ ਵੈੜ।
ਠੀਕ ਹੈ, ਹਾਂਜੀ,
ਹਾਂਜੀ, ਟੈਂਪਰੇਚਰ ਘਟ ਗਿਆ ਸੀ ਇਹਦਾ।
ਟੈਂਪਰੇਚਰ ਹੋ ਗਿਆ ਸੀ, ਠੀਕ ਹੈ ਜੀ।
ਹਾਂਜੀ, ਤੇ ਹੁਣ ਪੰਜ ਛੇ ਕਿਲੋ ਦੇ ਚੱਲਣ ਦੀ ਦੁੱਧ ਤੇ, ਮਤਲਬ ਬੁਖਾਰ ਹੋਣ ਕਰਕੇ ਹੁਣ ਗਾਂਹ ਵਧੂਗੀ, ਇਹਦਾ ਬੱਚਾ ਬਾਹਰ ਆ।
ਤੇ ਠੀਕ ਹੈ ਜੀ, ਕੋਈ ਨਹੀਂ ਦਿਖਾ ਦਾਂਗੇ, ਠੀਕ ਹੈ।
ਹਾਂਜੀ
ਇੰਜੈਕਸ਼ਨ ਜਿਹੜੇ ਦੋਸਤੋ ਕੁਝ ਫੀਵਰ ਹਾਈ ਟੈਂਪਰੇਚਰ ਜਾਂ ਲੋ ਟੈਂਪਰੇਚਰ ਹੋਣ ਕਰਕੇ ਕੋਈ ਵੈਕਸੀਨੇਸ਼ਨ ਕੀਤੀ ਗਈ ਸੀ, ਠੀਕ ਹੈ ਜੀ। ਤੇ ਉਹਦੇ ਕਰਕੇ ਕਿਤੇ ਨਾ ਕਿਤੇ ਤੁਹਾਨੂੰ ਪਤਾ ਹੈ ਵੀ ਕਿਤੇ ਨਾ ਕਿਤੇ ਗਰਮ ਟੀਕੇ ਲੱਗਣ ਕਾਰਨ ਵੀ ਦੁੱਧ ਵੀਰਾਂ ਦਾ ਵੀ ਘਟੀ ਆ, ਠੀਕ ਆ। ਵੈਸੇ ਦਸ ਬਾਰਾਂ ਹੈਗਾ ਸੀ ਨਾ ਉਦੋਂ,
ਹਾਂਜੀ ਹਾਂਜੀ ਹੈਗਾ ਵੀਰ ਜੀ, ਬੋਲਾ ਸੀ ਉਦੋਂ।
ਬੌਲਾ ਸੀ ਉਦੋਂ, ਠੀਕ ਆ।
ਹਾਂਜੀ
ਤੇ ਵੈਸੇ ਭਾਲ ਜਿਹੜੀ ਆ ਦੋਸਤੋ ਤੁਸੀਂ ਨਾਰਮਲੀ ਦੇਖ ਸਕਦੇ, ਜਾਂ ਦਿਨ ਵੀ ਉਹਨਾਂ ਦਾ ਵੀ ਦਸ ਬਾਰਾਂ ਦਿਨ ਹੀ ਹੋ ਗਏ ਸੂਈ ਨੂੰ,
ਹਾਂਜੀ, ਇੰਨੇ ਦਿਨ ਹੀ ਹੋਏ, ਆਪਾਂ ਗਿਆਰਾਂ ਤਰੀਕ ਨੂੰ ਵੀਡੀਓ ਪਾਈ ਸੀ।
ਠੀਕ ਆ ਜੀ।
ਹਾਂਜੀ,
ਤੇ ਬਾਕੀ ਭਾਲ ਹੈਗੀ ਆ, ਉਹਨੂੰ ਉਤਾਰਨ ਦੇ ਵੀ ਵੀਰ ਨੇ ਜਿਹੜੇ ਦੋਸਤੋ ਟੀਕੇ ਲਾਏ ਆ, ਠੀਕ ਆ।
ਹਾਂ, ਬੱਚਾ ਜਿਹਦਾ ਬੱਚਾ
ਤੇ ਆਹ ਬੱਚਾ ਮਗਰ ਬੱਚਾ ਵੇਖ ਸਕਦੇ, ਬਿਲਕੁਲ ਬਲੈਕ ਜੈਡ ਬਲੈਕ ਜਿਹੜਾ ਮਗਰ ਬੱਚਾ ਹੈ, ਠੀਕ ਹੈ ਜੀ।
ਲੈ ਜੀ, ਹਾਈਟ ਕੱਦ ਦੀ ਵੱਡੀ ਆ ਵੈੜ ਭਰਾਵੋ, ਠੀਕ ਆ। ਥੋੜਾ ਜਿਹਾ ਲੱਗੂਗਾ ਜਿਵੇਂ ਵੀ ਇੱਕ ਹਿਸਾਬ ਦਾ ਪਸ਼ੂ ਵੱਜਿਆ ਕਰਨ ਵੀ, ਉਹ ਫੀਵਰ ਹੋਣ ਕਾਰਨ ਜਿਹੜਾ ਥੋੜਾ ਜਿਹਾ। ਬਾਕੀ ਪੱਠੇ ਪੁੱਠੇ ਵਧੀਆ ਚੁੱਕਦੀ ਆ।
ਹਾਂਜੀ ਹਾਂਜੀ, ਵਧੀਆ ਖਾਂਦੀ ਵੀਰ ਜੀ।
ਲਓ ਜੀ,
ਹੁਣ ਨੂੰ ਵੀ ਉਹਨੇ ਦੁੱਧ ਤੇ ਆ ਜਾਣਾ ਚੌਦਾਂ ਪੰਦਰਾਂ ਕਿਲੋ ਰਮਾਨ ਨਾਲ ਦੇਈ ਜਾਣਾ, ਜਿੱਡੀ ਗਾਂ ਵਾ।
ਹਾਂ ਨਹੀਂ ਬਿਲਕੁਲ ਜੀ, ਠੀਕ ਹੈ।
ਹਾਂਜੀ
ਚਲੋ ਕਾਰਨ ਬਣ ਸਕਦਾ ਜੀ ਕੋਈ ਵੀ ਕਾਰਨ ਤੇ।
ਹਾਂਜੀ, ਚਾਹ ਪਾਸ ਹੈ, ਇੱਕ ਨੰਬਰ ਹੈ ਵੀਰ ਜੀ।
ਠੀਕ ਹੈ। ਲਓ ਜੀ, ਅਗਲੇ ਥਣਾਂ ਦੀ ਚੁਆਈ ਵੇਖ ਸਕਦੇ ਜੀ। ਹੁਣ ਹੁਣ ਛੇ ਕਿਲੋ ਜਿਹੜਾ ਤੁਸੀਂ ਚੁਆਈ ਕਰਕੇ ਲੈ ਜਾਓਗੇ, ਠੀਕ ਆ।
ਹਾਂਜੀ, ਪੰਜ ਛੇ ਕਿਲੋ ਭਾਜੀ ਵੀਰ ਜੀ ਖੁੱਲਾ ਵਾ।
ਪੰਜ ਛੇ ਛੇ ਕਿਲੋ ਆ, ਦੁੱਧੋਂ ਵਾਧੂਗੀ, ਚੱਲ ਪੂਗੀ ਦੁੱਧੋਂ ਦੋਸਤੋ, ਕਿਉਂਕਿ ਪਹਿਲਾਂ ਵੀ ਪਿਛਲੀ ਵੀਡੀਓ ਪਾਈ ਆਪਾਂ, ਉਹਦੇ ਵਿੱਚ ਆਪਾਂ ਕੋਈ ਗਿਆਰਾਂ ਬਾਰਾਂ ਲੀਟਰ ਬੌਲੇ ਦੀ ਗੱਲ ਕੀਤੀ ਸੀ, ਠੀਕ ਆ। ਤੇ ਫੀਵਰ ਹੋਣ ਕਾਰਨ ਥੋੜਾ ਜਿਹਾ ਜਿਹੜਾ ਦੋਸਤੋ ਮਿਲਕ ਵੱਲੋਂ ਘਟੀ ਆ, ਠੀਕ ਆ। ਤੇ ਨਿਸ਼ਾਨ ਕੀ ਅੱਜ ਕੀ ਲੈਣ ਦੇਣ ਕਰੇਗਾ ਬਾਈ?
ਇਹਦਾ ਵੀਰ ਜੀ ਅੱਜ ਅਠੱਤੀ ਹਜ਼ਾਰ ਆ।
ਅਠੱਤੀ ਹਜ਼ਾਰ, ਠੀਕ ਹੈ ਭਰਾ।
ਹਾਂਜੀ।
ਤੇ ਬਾਕੀ ਭਲ ਭੁਲ ਉਤਰਨ ਦੇ ਵੀ ਲੱਗੇ ਆ?
ਹਾਂ, ਭਲ ਉਤਰਦੀ। ਹਾਂਜੀ ਵੀਰ ਜੀ, ਡਾਕਟਰ ਤੋਂ ਦਵਾਈ ਚੱਲਣ ਦੀ ਇਹਦੀ ਤੇ ਹੁਣ ਭੱਲ ਲੱਥ ਜੂਗੀ।
ਹਾਂ ਹਾਂ,
ਡਾਕਟਰਾਂ ਦਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਭਲ ਲੱਥ ਜੂ, ਸਾਰੀ ਕੰਪਲੀਟ ਹੋ, ਸਾਫ਼ ਹੋ ਜੂਗੀ।
ਠੀਕ ਹੈ ਜੀ, ਬਿਲਕੁਲ।
ਹਾਂਜੀ।
ਤੇ ਇਸ ਤੋਂ ਬਾਅਦ ਅੱਛਾ,
ਆਹ ਗਾਂ ਤੀਜਾ ਚੌਥਾ ਸੂਆ ਸੂਈ ਆ। ਹਾਂਜੀ, ਆਹ ਮਗਰੇ ਦੇ ਵੱਛੀ ਆ, ਮਹੀਨੇ ਦੇ ਮਹੀਨੇ ਦੀ ਸੂਈ ਆ।
ਕਿ ਮਹੀਨੇ ਦੀ ਸੂਈ ਹੈ, ਠੀਕ ਆ।
ਹਾਂਜੀ
ਆਹ ਮਗਰ ਵੱਛੀ ਹੈ, ਵੱਛੀ ਨਾ ਮਗਰ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਮਹੀਨੇ ਦੀ ਸੂਈ ਹੈ। ਕਿੰਨਾ ਕੁ ਦੁੱਧ ਇਹਦੇ ਥੱਲੇ ਹੁਣ?
ਇਹਦਾ ਦੁੱਧ ਵੀਰ ਜੀ ਇਹ ਤੂੜੀ ਤੇ ਹੀ ਆਈ, ਜਿੰਨਾ ਘਰੋਂ ਆਈ ਵਾਹਵਾ ਰੁਲੀਆਂ ਖੁਲੀਆਂ ਆਈਆਂ ਸੀ।
ਹਾਂ
ਇੱਕ ਹੋਰ ਮੈਂ ਲਿਆਂਦੀ ਸਤਾਰਾਂ ਅਠਾਰਾਂ ਕਿਲੋ ਵਾਲੀ ਲਿਆਂਦੀ ਸੀ, ਜੂੜਾ ਹੀ ਪਾਇਆ ਸੀ, ਉਹ ਤੇ ਆਉਂਦਾ ਹੀ ਵੇਖੀ, ਉਹ ਰਾਜੀ ਥੋੜੀ ਜੀ, ਤੇ ਇਹ ਹਜੇ ਇਦਾਂ ਹੀ ਰਹਿ ਗਈ ਫਿਰ ਆਪਣੇ ਤੇ, ਪਰਸੋਂ ਆਈ ਇਹ।
ਆ ਹਾਂ, ਠੀਕ ਹੈ।
ਹਾਂਜੀ
ਪਿੰਡਾਂ ਵਿੱਚੋਂ ਪਿੰਡ ਸੁਣੀ ਤਾਂ ਪਿੰਡ ਸੁਣੀ ਤਾਂ ਮਾੜੀ।
ਹਾਂਜੀ। ਆਹ ਚਵਾਈ ਇਹਦੀ ਇੱਕ ਨੰਬਰ ਆ।
ਦੁੱਧ ਨਿਸ਼ਾਨ ਕਿੰਨਾ ਦੱਸਿਆ ਵੀਰੇ?
ਦੁੱਧ ਵੀਰ ਜੀ ਨੌ ਦਸ ਕਿਲੋ ਖੁੱਲਾ ਆਇਆ ਥੱਲੇ।
ਲਓ ਜੀ, ਦਸ ਕਿਲੋ ਦੁੱਧ ਜਿਹੜਾ ਦੋਸਤੋ ਖੁੱਲ੍ਹਾ ਹੈ, ਠੀਕ ਹੈ। ਚਵਾਈ ਕਰਕੇ ਤੁਸੀਂ ਆਪਦੀ ਤਸੱਲੀ ਕਰ ਸਕਦੇ ਜੇ। ਮਗਰ ਵੱਛੀ ਆ, ਠੀਕ ਹੈ ਜੀ, ਮਹੀਨਾ ਸੂਆ ਹੈ, ਠੀਕ ਆ, ਮਹੀਨੇ ਦੀ ਸੂਈ ਆ। ਤੇ ਬਾਕੀ ਥਣ ਭਾਂਡਾ ਚੰਗਾ, ਠੀਕ ਹੈ, ਚਵਾਈ ਚੰਗੀ ਆ। ਤੇ ਕੱਦ ਕਾਠ ਦੀ ਗੱਲ ਕਰ ਲਈਏ, ਵੱਡੀ ਵੈੜ ਆ ਦੋਸਤੋ, ਬਿਲਕੁਲ ਐਚ ਐਫ, ਠੀਕ ਆ। ਨਾਰਮਲ ਏਡੀ ਵੈੜ ਆਪਾਂ ਫਾਰਮ ਵਾਲੀ ਜਿਵੇਂ ਸ਼ੈੱਡ ਵਾਲੀਆਂ ਵੈੜਾਂ ਦੇਖਦੇ ਆ ਵੀ ਜਾਤ ਪਾਤ ਵਿੱਚ ਬਿਲਕੁਲ ਐਚ ਐਫ ਹੈਗੀ ਆ, ਠੀਕ ਆ, ਬੋਦੀ ਵਾਲੀ ਵੈੜ।
ਜੇ ਹੋਰ ਰਾਜੀ ਹੁੰਦੀ ਤੇ ਇਹਨੇ ਦੁੱਧ ਬਥੇਰਾ ਦੇਈ ਜਾਣਾ ਸੀ, ਸਾਂਭੀ ਨਹੀਂ ਆ ਕਿਸੇ ਨੇ।
ਹਾਂ ਠੀਕ ਹੈ।
ਹਾਂਜੀ।
ਲਓ ਜੀ, ਠੀਕ ਆ। ਨਿਸ਼ਾਨੇ ਦਾ ਕੀ ਲੈਣ ਦੇਣ ਬਾਈ ਫਿਰ?
ਬਾਈ ਹਜ਼ਾਰ ਵੀਰ ਜੀ।
ਬਾਈ ਹਜ਼ਾਰ, ਠੀਕ, ਇੱਕੀ ਹਜ਼ਾਰ ਦੀ ਲੈ ਦੇ ਹੈ।
ਹਾਂਜੀ, ਇੱਕੀ ਹਜ਼ਾਰ ਦੀ ਦੇ ਦਾਂਗੇ, ਚਲੋ ਠੀਕ ਹੈ। ਹਾਂਜੀ, ਇੱਕੀ ਹਜ਼ਾਰ ਦੀ ਦੇ ਦਾਂਗੇ। ਹਾਂਜੀ ਹਾਂਜੀ, ਚਵਾ ਦਾਂਗੇ ਵੀਰ ਜੀ।
ਦਸ ਕਿਲੋ ਆਪਾਂ ਚਵਾ ਦਾਂਗੇ ਨਾ ਬਿਲਕੁਲ। ਲਓ ਜੀ, ਦਸ ਕਿਲੋ ਦੁੱਧ ਆ ਦੋਸਤੋ, ਠੀਕ ਆ। ਚਵਾਈ ਤੁਸੀਂ ਕਰਨੀ ਆ। ਇੱਕੀ ਹਜ਼ਾਰ ਦੀ ਵੀਰਾਂ ਦਾ ਵੀ ਲੈ ਦੇ ਆ, ਠੀਕ ਆ। ਬਾਈ ਡਿਮਾਂਡ ਕੀਤੀ ਆ, ਵਿੱਚੋਂ ਹਜ਼ਾਰ ਮੌਕੇ ਤੇ ਜਿਹੜਾ ਹੁਣ ਮਾਨਤਾਨ ਵੀਰਾਂ ਦਾ ਵੀ ਖੁੱਲਾ ਜਿਹੜਾ ਛੋਟ ਛੱਪਾ ਕਰਦਾ ਵੀ ਇੱਕੀ ਹਜ਼ਾਰ ਦੀ ਲੈ ਦੇ ਆ।
ਠੀਕ ਆ। ਸੋ ਪਸੰਦ ਆਊਗੀ, ਵੱਡੀ ਵੈੜ ਆ, ਤਸੱਲੀ ਤੁਸੀਂ ਕਰ ਲਿਓ ਚੋ ਕੇ, ਠੀਕ ਆ। ਬਾਕੀ ਕੋਈ ਧਾਰਾ ਮਾਰ ਕੇ ਤੁਹਾਨੂੰ ਦਿਖਾਈ ਵੀ ਆ, ਪੋਲੀ ਆ ਤੇ ਬਾਅਦ ਘੱਟ ਕਿਸੇ ਪਾਸੇ ਕੋਈ ਧਾਰ।
ਨਹੀਂ ਕਿਸੇ ਪਸ਼ੂ ਦੇ ਵੀਰ ਜੀ, ਸਾਰੇ ਪਸ਼ੂਆਂ ਦੀ ਆਪਣੀ ਗਰੰਟੀ ਆ।
ਠੀਕ ਹੈ ਜੀ,
ਗਾੜ ਲੈਣਾ ਗਾੜੇ ਬਰਾਬਰ, ਮਗਰ ਲੈਣਾ ਮਗਰ ਬਰਾਬਰ ਆ।
ਬਿਲਕੁਲ ਜੀ।
ਹਾਂਜੀ।
ਅੱਜ ਦੋਸਤੋ ਬਾਈ ਨਿਸ਼ਾਨ ਦੇ ਕੋਲੇ ਚਾਰ ਪਸ਼ੂ ਵਿਕਾਊ ਸੀਗੇ, ਠੀਕ ਹੈ ਜੀ। ਸੋ ਚਾਰਾਂ ਪਸ਼ੂਆਂ ਦੀ ਆਪਾਂ ਜਿਹੜੀ ਡਿਟੇਲ ਆ ਉਹ ਤੁਹਾਡੇ ਨਾਲ ਸਾਂਝੀ ਕੀਤੀ ਆ। ਸੋ ਆਣ ਕੇ ਬਿਲਕੁਲ ਤੁਸੀਂ ਦੇਖੋਗੇ, ਜੇਕਰ ਹਾਈਟ ਦੀ ਦੱਸੀ ਗਈ ਤੇ ਹਾਈਟ ਦਾ ਕੱਦ ਕਾਠ ਜਿਹੜਾ ਦੋਸਤੋ ਬਹੁਤ ਵੀਰ ਦੂਰੋਂ ਨੇੜੇ ਆਉਂਦੇ ਆ, ਠੀਕ ਆ, ਤੇ ਉਹ ਨਾਲ ਦੀ ਨਾਲ ਹੀ ਆਪਾਂ ਦੱਸ ਦਈਦਾ ਜੇ ਦਰਮਿਆਨੀ ਹਾਈਟ ਆ ਤੇ ਜਾਂ ਮੀਡੀਅਮ ਹਾਈਟ ਆ ਜਾਂ ਵੱਡੀ ਹਾਈਟ ਆ, ਠੀਕ ਆ। ਤੇ ਉਹ ਪਹਿਲਾਂ ਵੀਡੀਓ ਜਿਹੜੀ ਧਿਆਨ ਨਾਲ ਸੁਣ ਲਿਆ ਕਰੋ, ਕਈ ਵੀਰ ਬਾਅਦ ਵਿੱਚ ਸਾਈ ਬਿਆਨਾ ਕਰ ਲੈਂਦੇ, ਮੌਕੇ ਤੇ ਪਹੁੰਚ ਜਾਂਦੇ ਆ, ਵੀਡੀਓ ਤੁਸੀਂ ਪ੍ਰੋਪਰ ਨਹੀਂ ਸੁਣਦੇ ਕਿ ਦੇਖਦੇ ਨਹੀਂਗੇ, ਤਾਂ ਕਰਕੇ ਦੋਸਤੋ ਕਿਤੇ ਨਾ ਕਿਤੇ ਫਰਕ ਰਹਿ ਜਾਂਦਾ। ਇਸ ਕਰਕੇ ਦੂਰੀ ਤੋਂ ਆਉਣਾ ਹੁੰਦਾ ਕਿਸੇ ਨੇ, ਪਹਿਲਾਂ ਵੀਡੀਓ ਚੰਗੀ ਤਰ੍ਹਾਂ ਦੇਖਿਆ ਕਰੋ। ਨਿਸ਼ਾਨ ਭੁੱਲ ਗਏ ਨੰਬਰ ਵੀਰੇ?
ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।